ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਸਮਝੌਤਾ ਭਾਗ ਪਹਿਲਾ। ਇਸ ਕਹਾਣੀ ਦੇ ਪਾਤਰਾਂ ਦੇ ਨਾਮ ਬਦਲੇ ਗਏ ਹਨ ਜੀ। ਕਹਾਣੀ ਨੂੰ ਲਿਖਿਆ ਹੈ ਸੁਖਵੀਰ ਜੀ ਨੇ। ਗੱਲ ਸੁਣ ਲੈ ਸੁਖਦੇਵ, ਮੈਨੂੰ ਮੇਰੇ ਘਰ ਦਾ ਵਾਰਸ ਚਾਹੀਦਾ। ਵਿਆਹ ਤਾਂ ਤੈਨੂੰ ਕਰਾਉਣਾ ਪੈਣਾ, ਚਾਹੇ ਮੰਨ ਚਾਹੇ ਨਾ ਮੰਨ। ਦਰਸ਼ਨ ਸਿੰਘ ਆਪਣੇ ਪੁੱਤਰ ਨੂੰ ਕਹਿਣ ਲੱਗਿਆ। ਸੁਖਦੇਵ ਜੈਲਦਾਰ ਦਰਸ਼ਨ ਸਿੰਘ ਦਾ ਇਕੱਲਾ ਪੁੱਤਰ ਸੀ। ਉਸ ਦੇ ਵਿਆਹ ਨੂੰ ਦਸ ਸਾਲ ਹੋ ਚੁੱਕੇ ਸੀ, ਪਰ ਉਹਨਾਂ ਦੇ ਘਰ ਕੋਈ ਔਲਾਦ ਨਾ ਹੋਈ। ਸੁਖਦੇਵ ਆਪਣੀ ਘਰਵਾਲੀ ਜਸਵੀਰ ਕੌਰ ਨੂੰ ਬਹੁਤ ਪਿਆਰ ਕਰਦਾ ਸੀ। ਉਹ ਅਕਸਰ ਹੀ ਦੂਸਰੇ ਵਿਆਹ ਨਾਲ ਪਹਿਲੀ ਪਤਨੀ ਦੀ ਹੁੰਦੀ ਦੁਰਗਤੀ ਬਾਰੇ ਸੁਣਦਾ ਰਹਿੰਦਾ ਸੀ। ਉਹ ਕਹਿ ਦਿੰਦਾ ਸੀ, ਜੇਕਰ ਉਹਨਾਂ ਦੀ ਕਿਸਮਤ ਵਿੱਚ ਔਲਾਦ ਦਾ ਸੁੱਖ ਹੋਇਆ ਤਾਂ ਮਿਲ ਹੀ ਜਾਵੇਗਾ, ਪਰ ਉਹ ਦੂਸਰਾ ਵਿਆਹ ਕਰਵਾ ਕੇ ਜਸਵੀਰ ਕੌਰ ਨੂੰ ਦੁਖੀ ਨਹੀਂ ਕਰਨਾ ਚਾਹੁੰਦਾ। ਪਰ ਉਸ ਦੇ ਬਾਪ ਨੂੰ ਤਾਂ ਸਿਰਫ ਜ਼ਮੀਨ ਤੇ ਹਵੇਲੀ ਹੀ ਦਿਸਦੀ ਸੀ, ਜਿਸ ਲਈ ਉਸ ਨੂੰ ਸਿਰਫ ਇੱਕ ਵਾਰਸ ਚਾਹੀਦਾ ਸੀ। ਉਹ ਅਕਸਰ ਹੀ ਤੀਜੇ ਚੌਥੇ ਦਿਨ ਸੁਖਦੇਵ ਨਾਲ ਇਸ ਗੱਲ ਤੇ ਬਹਿਸਣ ਲੱਗ ਜਾਂਦੇ। ਦਰਸ਼ਨ ਸਿੰਘ ਦੀ ਘਰਵਾਲੀ ਨਸੀਬ ਕੌਰ ਵੀ ਉਸ ਦੀ ਇਸ ਰੋਜ਼ ਦੀ ਕਿਚ-ਕਿਚ ਤੋਂ ਬਹੁਤ ਦੁਖੀ ਹੋਈ ਪਈ ਸੀ। ਉਹ ਜਦ ਵੀ ਕੋਈ ਗੱਲ ਨਸੀਬ ਕੌਰ ਨੂੰ ਹੀ ਸੁਣਾਉਣ ਲੱਗ ਜਾਂਦਾ। ਡੁੰਨ ਵੱਟਾ ਬਣ ਕੇ ਬੈਠੀ ਰਹੀਂ, ਘਰ ਦੀ ਬਰਬਾਦੀ ਹੁੰਦੀ ਦੇਖਦੀ ਰਹੀਂ ਬੱਸ। ਕੁੱਤੇ ਮੂਤਣਗੇ ਇੱਕ ਦਿਨ ਇਸ ਹਵੇਲੀ ਵਿੱਚ, ਪਰ ਤੂੰ ਨਾ ਕੁਝ ਬੋਲੀਂ। ਸਮਝਾ ਨਹੀਂ ਸਕਦੀ ਆਪਣੇ ਲਾਡਲੇ ਨੂੰ? ਦੁਨੀਆ ਹੀ ਕਰਾਉਂਦੀ ਆ ਰਹੀ ਆ ਦੂਜਾ ਵਿਆਹ, ਮੈਂ ਕੋਈ ਜੱਗੋਂ ਤੇਰ੍ਹਵੀਂ ਦੀ ਗੱਲ ਨਹੀਂ ਕਰ ਰਿਹਾ। ਵਿਚਾਰੀ ਨਸੀਬ ਕੌਰ ਸੁਣ ਲੈਂਦੀ ਅਤੇ ਮਨ ਮਸੋਸ ਕੇ ਬੈਠ ਜਾਂਦੀ। ਇੱਕ ਦਿਨ ਜੈਲਦਾਰ ਦਾ ਦੋਸਤ ਨੰਦ ਸਿੰਘ ਉਸ ਕੋਲ ਆਇਆ ਹੋਇਆ ਸੀ। ਦੋਨੋਂ ਬੈਠੇ ਸ਼ਰਾਬ ਪੀ ਰਹੇ ਸੀ। ਸੁਖਦੇਵ ਬਾਹਰੋਂ ਆਇਆ। ਨੰਦ ਸਿੰਘ ਨੂੰ ਆਣ ਕੇ ਫਤਿਹ ਬੁਲਾਈ। ਕਿਵੇਂ ਹੋ ਤਾਇਆ ਜੀ, ਸਿਹਤਾਂ ਠੀਕ ਨੇ? ਨੰਦ ਸਿੰਘ: ਹਾਂ ਹਾਂ ਪੁੱਤਰਾ, ਵਧੀਆ, ਚੜ੍ਹਦੀ ਕਲਾ। ਤੂੰ ਸੁਣਾ, ਚੰਗਾ ਚੱਲ ਰਿਹਾ ਫਿਰ ਕਾਰੋਬਾਰ? ਸੁਖਦੇਵ: ਹਾਂਜੀ ਹਾਂਜੀ ਤਾਇਆ ਜੀ, ਬਹੁਤ ਵਧੀਆ। ਇਹ ਕਹਿ ਕੇ ਸੁਖਦੇਵ ਚਲਿਆ ਗਿਆ। ਨੰਦ ਸਿੰਘ ਕੁਨੱਖੀ ਜਿਹੀ ਅੱਖ ਨਾਲ ਸੁਖਦੇਵ ਨੂੰ ਵੇਖਦਾ। ਜੈਲਦਾਰ ਦਰਸ਼ਨ ਸਿੰਘ ਨੂੰ ਕਹਿਣ ਲੱਗਿਆ, ਦਰਸ਼ਨ, ਮੇਰੀ ਗੱਲ ਦਾ ਗੁੱਸਾ ਤਾਂ ਨਾ ਕਰੀਂ, ਕਰਨੀ ਤਾਂ ਤੂੰ ਆਪਣੀ ਮਰਜ਼ੀ ਆ, ਪਰ ਮੈਂ ਕਹਿੰਦਾ ਸੀ ਜੇ ਤੂੰ ਮੁੰਡੇ ਦਾ ਦੂਸਰਾ ਵਿਆਹ ਕਰ ਦੇਵੇਂ ਤਾਂ ਤੇਰੇ ਘਰ ਦੀ ਪੀੜ੍ਹੀ ਅੱਗੇ ਚੱਲ ਪਵੇ, ਨਹੀਂ ਤਾਂ ਤੇਰੀ ਹਵੇਲੀ ਤੇ ਤੇਰੀ ਜਾਇਦਾਦ ਸ਼ਰੀਕਾਂ ਨੇ ਹੀ ਸਾਂਭਣੀ ਆ। ਦਰਸ਼ਨ ਸਿੰਘ: ਨਾ ਨਾ ਬਾਈ, ਗੁੱਸਾ ਕਿਹੜੀ ਗੱਲ ਦਾ ਕਰਨਾ, ਮੈਂ ਤਾਂ ਆਪ ਕਿੰਨੇ ਵਾਰੀ ਕਹਿ ਚੁੱਕਿਆ ਮੁੰਡੇ ਨੂੰ ਕਿ ਦੂਸਰਾ ਵਿਆਹ ਕਰਾ ਲਾ, ਘਰ ਦੀ ਜੜ ਲੱਗ ਜੂਗੀ, ਪਰ ਪੈਰ ਹੀ ਨਹੀਂ ਲਾਉਂਦਾ ਮੇਰੀ ਗੱਲ ਤੇ। ਜਦ ਵੀ ਕਹਿਣਾ ਕੋਈ ਨਾ ਕੋਈ ਬਹਾਨਾ ਲਾ ਕੇ ਟਾਲ ਜਾਂਦਾ। ਨਾ ਨਾ ਦਰਸ਼ਨ ਸਿਆਂ, ਥੋੜ੍ਹਾ ਕਰੜਾ ਹੋ ਕੇ ਕਹਿ। ਜਰ ਲਵੇਂਗਾ ਖੇਤਾਂ ਵਿੱਚ ਸ਼ਰੀਕ ਫਿਰਦੇ? ਉਸ ਦਿਨ ਨੰਦ ਤਾਂ ਇਹ ਕਹਿ ਕੇ ਚਲਾ ਗਿਆ, ਪਰ ਜਾਂਦਾ ਜਾਂਦਾ ਦਰਸ਼ਨ ਨੂੰ ਹੋਰ ਭਖਾ ਗਿਆ।
ਅਗਲੇ ਦਿਨ ਸਵੇਰੇ ਦਰਸ਼ਨ ਸਿੰਘ ਵਿਹੜੇ ਵਿੱਚ ਬੈਠਾ ਚਾਹ ਪੀ ਰਿਹਾ ਸੀ। ਉਸ ਨੇ ਆਪਣੇ ਇੱਕ ਨੌਕਰ ਪੀਤੂ ਨੂੰ ਕਿਹਾ, "ਜਾ, ਜਾ ਕੇ ਸੁਖਦੇਵ ਨੂੰ ਬੁਲਾ ਕੇ ਲੈ ਕੇ ਆ।" ਸੁਖਦੇਵ ਆ ਕੇ ਬੋਲਿਆ, "ਹਾਂਜੀ ਬਾਪੂ ਜੀ, ਦੱਸੋ ਕੀ ਕੰਮ ਸੀ?" "ਗੱਲ ਸੁਣ ਸ਼ੇਰਾ, ਹੁਣ ਤਾਂ ਮੇਰੇ ਵੀ ਸਿਰ ਉੱਪਰੋਂ ਪਾਣੀ ਵਗ ਰਿਹਾ। ਅੱਜ ਮੈਨੂੰ ਦੱਸ ਦੇ ਤੂੰ ਵਿਆਹ ਕਰਵਾਉਣਾ ਕਿ ਨਹੀਂ?" ਦਰਸ਼ਨ ਸਿੰਘ ਨੇ ਦਬਕਾ ਕੇ ਜੇ ਕਿਹਾ। "ਪਰ ਬਾਪੂ ਜੀ।" ਸੁਖਦੇਵ ਸਿੰਘ ਦੀ ਗੱਲ ਅਜੇ ਮੂੰਹ ਵਿੱਚ ਹੀ ਸੀ ਕਿ ਦਰਸ਼ਨ ਸਿੰਘ ਕੜਕਿਆ, "ਨਹੀਂ, ਅੱਜ ਕੋਈ ਬਹਾਨਾ ਨਹੀਂ। ਬਹੂ ਨੂੰ ਕਹਿ ਕਿ ਆਪਣੇ ਪੇਕੀਂ ਜਾਵੇ ਤੇ ਆਪਣੇ ਚਾਚੇ ਦੀ ਧੀ ਦਾ ਸਾਕ ਲਿਆਵੇ। ਜੇ ਉਹ ਨਾ ਮੰਨਣ ਤਾਂ ਜਸਵੀਰ ਕੌਰ ਨੂੰ ਵੀ ਰੱਖ ਲੈਣ। ਤੈਨੂੰ ਕੋਈ ਕੁੜੀਆਂ ਦਾ ਘਾਟਾ ਨਹੀਂ ਹੈਗਾ।" ਕਹਿੰਦਾ ਹੋਇਆ ਦਰਸ਼ਨ ਸਿੰਘ ਗੱਡੀ ਲੈ ਕੇ ਬਾਹਰ ਚਲਾ ਗਿਆ। ਨਸੀਬ ਕੌਰ ਸਾਰੀ ਗੱਲ ਸੁਣ ਰਹੀ ਸੀ। ਉਸ ਨੇ ਕੋਲ ਆ ਕੇ ਸੁਖਦੇਵ ਨੂੰ ਕਿਹਾ, "ਦੇਖ ਪੁੱਤ, ਰੋਜ਼-ਰੋਜ਼ ਦਾ ਕਲੇਸ਼ ਵੀ ਚੰਗਾ ਨਹੀਂ ਹੁੰਦਾ। ਤੇਰੇ ਬਾਪੂ ਜੀ ਤਾਂ ਤੇਰੀ ਭਲਾਈ ਲਈ ਹੀ ਕਹਿ ਰਹੇ ਆ। ਸਾਡਾ ਵੀ ਮਨ ਕਰਦਾ ਅਸੀਂ ਵੀ ਪੋਤੇ-ਪੋਤੀਆਂ ਖਿਡਾਈਏ। ਨਾਲੇ ਪੁੱਤ, ਜਸਵੀਰ ਦਾ ਵੀ ਤਾਂ ਦਿਲ ਕਰਦਾ ਹੋਣਾ ਔਲਾਦ ਨੂੰ, ਉਹਨੂੰ ਵੀ ਵਿਚਾਰੀ ਨੂੰ ਔਲਾਦ ਮਿਲ ਜੂਗੀ। ਤੇਰੇ ਬਾਪੂ ਨੂੰ ਇਸ ਘਰ ਦਾ ਵਾਰਸ, ਨਾਲੇ ਕਿਹੜਾ ਬੇਗਾਨੀ ਆਉਣੀ ਆ, ਦੋਨੋਂ ਭੈਣਾਂ ਨੇ ਰਲ-ਮਿਲ ਕੇ ਰਹਿ ਲੈਣਗੀਆਂ। ਤੂੰ ਜਸਵੀਰ ਕੌਰ ਨਾਲ ਗੱਲ ਕਰ।" ਸੁਖਦੇਵ ਬੇਵੱਸ ਜਿਹਾ ਹੋ ਕੇ ਕਹਿਣ ਲੱਗਿਆ, "ਠੀਕ ਆ ਬੇਬੇ, ਜੇ ਤੁਹਾਡੀ ਇਹੀ ਮਰਜ਼ੀ ਏ ਤਾਂ ਇਹੀ ਸਹੀ, ਦੇਖਦਾ ਹਾਂ ਗੱਲ ਕਰਕੇ ਜਸਵੀਰ ਕੌਰ ਨਾਲ।" ਰਾਤ ਨੂੰ ਸੌਣ ਵੇਲੇ ਸੁਖਦੇਵ ਸਿੰਘ ਨੇ ਜਸਵੀਰ ਕੌਰ ਨੂੰ ਕਿਹਾ, "ਜਸਵੀਰ, ਬਾਪੂ ਜੀ ਨੇ ਅੱਜ ਫਿਰ ਮੈਨੂੰ ਦੂਸਰੇ ਵਿਆਹ ਲਈ ਕਿਹਾ। ਹੁਣ ਨਹੀਂ ਉਹ ਟਲਦੇ। ਉਹਨਾਂ ਨੇ ਕਿਹਾ ਕਿ ਤੂੰ ਨਿੱਕੀ ਦਾ ਸਾਕ ਲੈ ਕੇ ਆ।" ਇਹ ਸੁਣ ਕੇ ਜਸਵੀਰ ਕੌਰ ਦੇ ਚਿਹਰੇ ਦਾ ਰੰਗ ਪੀਲਾ ਪੈ ਗਿਆ ਤੇ ਬੋਲੀ, "ਪਰ ਤੁਸੀਂ ਤਾਂ ਕਹਿੰਦੇ ਸੀ ਕਿ ਤੁਸੀਂ ਹੋਰ ਵਿਆਹ ਨਹੀਂ ਕਰਾਉਣਾ, ਹੁਣ ਤੁਸੀਂ ਕਿਵੇਂ ਮੰਨ ਗਏ?" "ਮੈਂ ਨਹੀਂ ਮੰਨਿਆ ਜਸਵੀਰ, ਬਾਪੂ ਜੀ ਹੀ ਬਾਹਲਾ ਜ਼ੋਰ ਪਾਈ ਜਾਂਦੇ ਨੇ, ਨਾਲੇ ਬੇਬੇ। ਹੁਣ ਮੈਂ ਸੋਚਿਆ ਕਿ ਚੱਲ ਜੇ ਨਿੱਕੀ ਆ ਵੀ ਜਾਂਦੀ ਆ ਤਾਂ ਤੁਸੀਂ ਦੋਨੋਂ ਭੈਣਾਂ ਹੋਵੋਗੀਆਂ ਤੇ ਮੈਨੂੰ ਵੀ ਫਿਕਰ ਨਾ ਰਹੂ।" ਜਸਵੀਰ ਕੌਰ ਡੱਡੋ-ਲਿੱਕੀ ਹੋਈ ਪਈ ਸੀ। ਅੰਦਰ ਤਾਂ ਬਹੁਤ ਤੂਫ਼ਾਨ ਚੱਲ ਰਿਹਾ ਸੀ, ਪਰ ਬੁੱਲ੍ਹ ਸੀਤੇ ਗਏ। ਜਸਵੀਰ ਕੌਰ ਨੇ ਭਰੇ ਹੋਏ ਜੱਕ ਨਾਲ ਇੰਨਾ ਹੀ ਕਿਹਾ, "ਤੁਹਾਡੀ ਮਰਜ਼ੀ ਆ, ਜਿਵੇਂ ਤੁਸੀਂ ਖੁਸ਼, ਤੁਹਾਡੇ ਮਗਰ ਮੈਂ ਵੀ ਖੁਸ਼ ਆਂ।" "ਠੀਕ ਆ ਫਿਰ, ਕੱਲ੍ਹ ਚੱਲਦੇ ਆਂ ਤੇਰੇ ਪੇਕਿਆਂ ਨੂੰ, ਤਿਆਰੀ ਰੱਖੀਂ।" ਇੰਨਾ ਕਹਿ ਕੇ ਉਹ ਮੂੰਹ ਉੱਪਰ ਖੇਸੀ ਲੈ ਕੇ ਸੌਂ ਗਿਆ। ਪਰ ਉਹ ਰਾਤ ਜਸਵੀਰ ਲਈ ਬਹੁਤ ਭਾਰੀ ਸੀ। ਮਨ ਵਿੱਚ ਅਨੇਕਾਂ ਹੀ ਖ਼ਿਆਲ ਆ ਜਾ ਰਹੇ ਸੀ। ਚਾਹੇ ਉਸ ਦੀ ਛੋਟੀ ਭੈਣ ਨਿੱਕੀ ਹੀ ਸੀ, ਪਰ ਆਉਣੀ ਤਾਂ ਸੌਕਣ ਬਣ ਕੇ ਹੀ ਸੀ ਨਾ, ਜੋ ਉਸ ਦੇ ਬਰਾਬਰ ਆ ਕੇ ਬੈਠੇਗੀ। ਸੋਚਾਂ ਦੇ ਖੰਭ ਲਾ ਕੇ ਵਹਿਣਾਂ ਵਿੱਚ ਵਹਿੰਦੀ ਦਾ ਪਤਾ ਹੀ ਨਾ ਲੱਗਾ ਕਿ ਕਦੋਂ ਜਸਵੀਰ ਕੌਰ ਦੀ ਅੱਖ ਲੱਗ ਗਈ।
ਜਸਵੀਰ ਕੌਰ ਦਾ ਚਾਚਾ ਮੱਘਰ ਸਿੰਘ, ਜਿਸ ਨੇ ਆਪਣੀ ਪੱਚੀ ਕਿੱਲੇ ਜ਼ਮੀਨ ਨਸ਼ੇ ਤੇ ਅਯਾਸ਼ੀ ਵਿੱਚ ਫੂਕ ਦਿੱਤੀ, ਉਸ ਦੀਆਂ ਦੋ ਕੁੜੀਆਂ ਨਿੱਕੀ ਤੇ ਰਾਣੋ ਅਤੇ ਇੱਕ ਮੁੰਡਾ ਨਰਿੰਦਰ ਸੀ। ਨਰਿੰਦਰ ਸ਼ਹਿਰ ਬਾਣੀਏ ਦੀ ਆੜ੍ਹਤ 'ਤੇ ਮੁਨੀਮੀ ਕਰਕੇ ਟਾਈਮ ਪਾਸ ਕਰ ਰਿਹਾ ਸੀ ਤੇ ਆਪਣਾ ਘਰ ਤੋਰ ਰਿਹਾ ਸੀ। ਅਗਲੇ ਦਿਨ ਸੁਖਦੇਵ ਤੇ ਜਸਵੀਰ ਕੌਰ ਜਾਣ ਲਈ ਤਿਆਰ ਹੋਏ ਤਾਂ ਦਰਸ਼ਨ ਸਿੰਘ ਨੇ ਵਿਸ਼ੇਸ਼ ਹਦਾਇਤ ਕੀਤੀ ਕਿ ਕੁੜੀ ਲਈ ਕੁਝ ਸੋਨੇ ਦੇ ਗਹਿਣੇ ਤੇ ਕੱਪੜੇ ਲੈ ਕੇ ਜਾਣ ਤੇ ਗੱਲ ਪੱਕੀ ਕਰਕੇ ਹੀ ਵਾਪਸ ਆਉਣ। ਲੈ ਕੁੜੇ, ਮੇਰੇ ਧੀ ਜਵਾਈ ਆ ਗਏ, ਜਸਵੀਰ ਦੀ ਮਾਂ ਚੁੰਨੀ ਨਾਲ ਹੱਥ ਪੂੰਝਦੀ ਹੋਈ ਬੋਲੀ। ਮੱਥਾ ਟੇਕਦਾਂ ਬੀਜੀ, ਅਰਜਨ ਸਿਉਂ ਨੇ ਜਸਵੀਰ ਦੀ ਮਾਂ ਨਸੀਬ ਕੌਰ ਦੇ ਪੈਰੀਂ ਹੱਥ ਲਾਉਂਦੇ ਹੋਏ ਕਿਹਾ। ਜਿਉਂਦਾ ਵੱਸਦਾ ਰਹਿ ਪੁੱਤ, ਵੱਡੀਆਂ ਉਮਰਾਂ ਹੋਣ, ਜਵਾਨੀਆਂ ਮਾਣੇ, ਨਸੀਬ ਕੌਰ ਅਸੀਸਾਂ ਦਿੰਦੀ ਹੋਈ ਸੁਖਦੇਵ ਸਿੰਘ ਦਾ ਮੋਢਾ ਪਲੋਸਦੀ ਹੈ ਤੇ ਮਗਰ ਆਉਂਦੀ ਜਸਵੀਰ ਨੇ ਹੱਸ ਕੇ ਆਪਣੀ ਬੀਜੀ ਨੂੰ ਕਿਹਾ, ਬੀਜੀ, ਸਾਰਾ ਪਿਆਰ ਇਹਨਾਂ ਨੂੰ ਹੀ ਦੇ ਦੇਣਾ, ਮੇਰੇ ਲਈ ਵੀ ਰੱਖ ਲਓ ਕੁਝ। ਧੀਏ, ਮਾਪਿਆਂ ਕੋਲ ਤਾਂ ਧੀਆਂ ਲਈ ਸਦਾ ਪਿਆਰ ਹੀ ਪਿਆਰ ਹੁੰਦਾ, ਤੈਨੂੰ ਕਿਉਂ ਨਹੀਂ ਦੇਣਾ? ਹੱਸਦੀਆਂ ਹੋਈਆਂ ਮਾਵਾਂ ਧੀਆਂ ਗਲ ਲੱਗ ਕੇ ਘੁੱਟ ਕੇ ਮਿਲੀਆਂ। ਬੀਜੀ, ਬਾਪੂ ਜੀ ਤੇ ਵੀਰਾ ਕਿੱਥੇ ਨੇ? ਜਸਵੀਰ ਨੇ ਆਪਣੀ ਬੀਜੀ ਨੂੰ ਪੁੱਛਿਆ। ਉਹ ਪੁੱਤ ਤੁਹਾਡੇ ਮੂਹਰੇ ਮੂਹਰੇ ਖੇਤ ਗਏ ਨੇ ਗੇੜਾ ਮਾਰਨ। ਤੁਸੀਂ ਬੈਠੋ ਪੁੱਤ, ਮੈਂ ਤੁਹਾਡੇ ਲਈ ਚਾਹ ਪਾਣੀ ਲਿਆਉਣੀ ਆਂ, ਬੀਜੀ ਰਸੋਈ ਵੱਲ ਜਾਂਦੇ ਹੋਏ ਬੋਲੇ। ਨਹੀਂ ਨਹੀਂ ਬੀਜੀ, ਤੁਸੀਂ ਬੈਠੋ, ਮੈਂ ਬਣਾਉਣੀ ਆ ਚਾਹ, ਜਸਵੀਰ ਨੇ ਮਾਂ ਨੂੰ ਮੰਜੇ 'ਤੇ ਬਿਠਾਉਂਦੀ ਹੋਈ ਨੂੰ ਕਿਹਾ। ਲੈ ਧੀਏ, ਹੁਣ ਤਾਂ ਤੂੰ ਤੁਰੀ ਆਈ ਆਂ, ਹੁਣ ਤੂੰ ਚਾਹ ਬਣਾਉਣ ਲੱਗ ਜਾ, ਬੀਜੀ ਪਿਆਰ ਨਾਲ ਜਸਵੀਰ ਨੂੰ ਝਿੜਕਦੇ ਹੋਏ ਬੋਲੀ। ਕੋਈ ਨਹੀਂ, ਮੈਂ ਬਣਾਉਣੀ ਆ ਚਾਹ, ਤੁਸੀਂ ਬੈਠੋ, ਕਹਿੰਦੀ ਹੋਈ ਜਸਵੀਰ ਰਸੋਈ ਵਿੱਚ ਚਲੀ ਗਈ। ਬੀਜੀ: ਹੋਰ ਪੁੱਤ ਸੁਖਦੇਵ, ਤੇਰੇ ਬੇਬੇ ਬਾਪੂ ਦੀ ਸਿਹਤ ਠੀਕ ਆ? ਹਾਂਜੀ ਬੀਜੀ, ਸਾਰੇ ਵਧੀਆ, ਤੁਸੀਂ ਆਪਣੀ ਸਿਹਤ ਦਾ ਦੱਸੋ, ਸੁਖਦੇਵ ਬੋਲਿਆ। ਬਸ ਪੁੱਤ ਵਧੀਆ ਮੇਰੀ ਸਿਹਤ ਵੀ, ਆਹ ਅੱਗ ਲੱਗੜੇ ਗੋਡੇ ਨਹੀਂ ਤੁਰਦੇ। ਚੰਗਾ ਹੋਇਆ ਪੁੱਤ ਤੁਸੀਂ ਆ ਗਏ, ਮੇਰਾ ਤਾਂ ਆਪ ਮਨ ਉਧਰਿਆ ਪਿਆ ਸੀ, ਕਈ ਦਿਨਾਂ ਦੀ ਸੋਚਦੀ ਸੀ ਕਿ ਜਾ ਕੇ ਮਿਲ ਆਵਾਂ, ਪਰ ਤੈਨੂੰ ਪਤਾ ਹੀ ਆ, ਘਰਾਂ ਦੇ ਕੰਮ ਕਿਹੜਾ ਕਿਸੇ ਪਾਸੇ ਨਿਕਲਣ ਦਿੰਦੇ ਆ। ਬੀਜੀ ਤੇ ਸੁਖਦੇਵ ਗੱਲਾਂ ਕਰ ਹੀ ਰਹੇ ਸੀ ਕਿ ਜਸਵੀਰ ਚਾਹ ਬਣਾ ਕੇ ਲੈ ਆਈ। ਤਿੰਨੇ ਜਣੇ ਕਿੰਨਾ ਹੀ ਟਾਈਮ ਗੱਲਾਂ ਕਰਦੇ ਹੱਸਦੇ ਰਹੇ। ਜਸਵੀਰ ਦੀ ਬੀਜੀ ਜਸਵੀਰ ਦਾ ਮੂੰਹ ਵੇਖ ਕੇ ਉਸ ਨੂੰ ਲੱਗਿਆ ਜਿਵੇਂ ਉਸ ਦੀ ਧੀ ਦੀਆਂ ਪਹਿਲਾਂ ਵਾਲੀਆਂ ਗੱਲਾਂ ਹੀ ਨਹੀਂ ਰਹੀਆਂ। ਜਸਵੀਰ ਦਾ ਹਾਸਾ ਉਸ ਨੂੰ ਫਿੱਕਾ ਜਿਹਾ ਲੱਗ ਰਿਹਾ ਸੀ। ਬੀਜੀ ਨੇ ਮਨ ਵਿੱਚ ਸੋਚਿਆ ਕਿ ਜਸਵੀਰ ਨੂੰ ਕੱਲੀ ਨੂੰ ਪੁੱਛੂੰਗੀ। ਜਸਵੀਰ ਦਾ ਭਰਾ ਵੀਰਾ ਤੇ ਬਾਪੂ ਚੰਨਣ ਸਿਉਂ ਵੀ ਆ ਗਏ।
ਆ ਕੇ ਸੁੱਖ-ਸਾਂਦ ਪੁੱਛੀ ਤੇ ਫਿਰ ਸੁਖਦੇਵ, ਵੀਰਾ ਤੇ ਚੰਨਣ ਸਿਉਂ ਖੇਤੀ ਦੀਆਂ ਗੱਲਾਂ ਕਰਨ ਲੱਗ ਪਏ। ਬੀਜੀ ਬੋਲੇ, "ਚੱਲ ਕੁੜੇ, ਆਪਾਂ ਵੀ ਦਾਲ-ਪਾਣੀ ਦਾ ਆਹਰ ਕਰ ਲਈਏ।" ਜਸਵੀਰ ਕਹਿਣ ਲੱਗੀ, "ਚੱਲ ਬੀਬੀ, ਅੱਜ ਮੈਂ ਬਣਾਊਂਗੀ, ਤੂੰ ਬੱਸ ਕੋਲੇ ਬੈਠੀ ਰਹੀਂ।" "ਹਾਂ-ਹਾਂ, ਆ ਜਾ, ਬਣਾ ਲਈਂ ਤੂੰ ਭਾਈ।" ਬੀਜੀ ਬੋਲੇ। ਰੋਟੀ-ਟੁੱਕ ਕਰਦੀ ਜਸਵੀਰ ਦੇ ਬੀਜੀ ਵਾਰ-ਵਾਰ ਮੂੰਹ ਵੱਲ ਨੀਝ ਲਾ ਕੇ ਵੇਖਣ ਲੱਗੀ। "ਜਸਵੀਰ, ਤੂੰ ਠੀਕ ਤਾਂ ਹੈਂ?" ਬੀਜੀ ਬੋਲੇ। "ਹਾਂ-ਹਾਂ ਬੀਜੀ, ਮੈਨੂੰ ਕੀ ਹੋਣਾ? ਕਿਉਂ ਵਹਿਮ ਹੋ ਗਿਆ ਤੁਹਾਨੂੰ? ਚੰਗੀ ਭਲੀ ਤਾਂ ਹਾਂ ਮੈਂ, ਤੁਹਾਡੇ ਸਾਹਮਣੇ ਬੈਠੀ ਆਂ।" ਜਸਵੀਰ ਨੇ ਬੀਜੀ ਨੂੰ ਕਿਹਾ। "ਨਹੀਂ ਪੁੱਤ, ਕੋਈ ਤਾਂ ਗੱਲ ਹੈ। ਮਾਂ ਨੂੰ ਤਾਂ ਧੀਆਂ-ਪੁੱਤਾਂ ਦੇ ਕੰਡੇ ਵੱਜੇ ਦਾ ਵੀ ਪਤਾ ਲੱਗ ਜਾਂਦਾ।" ਮਾਂ ਦਾ ਮੋਹ ਵੇਖ ਕੇ ਜਸਵੀਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਸ ਨੇ ਸਾਰੀ ਗੱਲ ਆਪਣੀ ਮਾਂ ਨੂੰ ਦੱਸੀ। "ਕੁੜੇ, ਸੁਖਦੇਵ ਸਿਉਂ ਵੀ ਮੰਨ ਗਿਆ?" ਬੀਜੀ ਬੋਲੇ। "ਨਹੀਂ-ਨਹੀਂ ਬੀਜੀ, ਇਹ ਤਾਂ ਕਾਹਨੂੰ ਮੰਨਦੇ ਸੀ, ਬਾਪੂ ਜੀ ਹੀ ਬੜਾ ਜ਼ੋਰ ਪਾਈ ਜਾਂਦੇ ਸੀ। ਉਹ ਕਹਿੰਦੇ ਕਿ ਨਿੱਕੀ ਦਾ ਰਿਸ਼ਤਾ ਲੈ ਕੇ ਆ।" ਜਸਵੀਰ ਦੱਸਦੀ ਹੋਈ ਰੋਣ ਲੱਗੀ। "ਹਾਏ-ਹਾਏ ਕੁੜੇ, ਡੋਬਾ ਪੈ ਜੇ, ਅਜੇ ਕੀ ਤੁਸੀਂ ਬੁੱਢੇ ਹੋ ਗਏ ਸੀ?" ਬੀਜੀ ਚਿੰਤਾ ਜਿਹੀ ਵਿੱਚ ਬੋਲੀ। "ਜਸਵੀਰ, ਤੈਨੂੰ ਕੀ ਲੱਗਦਾ, ਮੱਘਰ ਸਿਉਂ ਮੰਨ ਜਾਊਗਾ? ਤੇ ਜੇ ਉਹ ਨਾ ਮੰਨਿਆ ਫੇਰ?" "ਪਤਾ ਨਹੀਂ ਬੀਜੀ, ਪਰ ਮਨਾਉਣਾ ਤਾਂ ਪੈਣਾ। ਬਾਪੂ ਜੀ ਕਹਿੰਦੇ ਜੇ ਨਾ ਮੰਨੇ ਤਾਂ ਫਿਰ ਤੂੰ ਵੀ ਭਾਈ ਉੱਥੇ ਹੀ ਰਹਿ ਪਈਂ।" ਮਾਵਾਂ-ਧੀਆਂ ਕਿੰਨਾ ਟਾਈਮ ਆਪਣੇ ਦੁੱਖ-ਸੁੱਖ ਕਰਦੀਆਂ ਰਹੀਆਂ। ਜਸਵੀਰ ਸਿੰਘ ਦੇ ਮੂੰਹ ਤੋਂ ਕਦੇ ਹਾਸਾ ਨਹੀਂ ਸੀ ਉੱਡਿਆ, ਅੱਜ ਵਾਰ-ਵਾਰ ਅੱਖਾਂ ਭਰ ਰਹੀ ਸੀ। ਰਾਤ ਨੂੰ ਰੋਟੀ-ਟੁੱਕ ਦਾ ਨਿਬੇੜ ਕੇ ਸੁਖਦੇਵ ਅਤੇ ਵੀਰੇ ਦੇ ਬਿਸਤਰੇ ਉੱਪਰ ਚੁਬਾਰੇ ਵਿੱਚ ਵਿਛਾ ਦਿੱਤੇ। ਰਾਤ ਨੂੰ ਬੀਜੀ ਨੇ ਚੰਨਣ ਸਿੰਘ ਕੋਲੇ ਜਦ ਸੁਖਦੇਵ ਦੇ ਦੂਸਰੇ ਵਿਆਹ ਦੀ ਗੱਲ ਛੇੜੀ ਤਾਂ ਚੰਨਣ ਸਿਉਂ ਸੁਣ ਕੇ ਹੈਰਾਨ ਰਹਿ ਗਿਆ ਤੇ ਬੋਲਿਆ, "ਧੀਏ, ਸਬਰ ਕਰ, ਮੈਂ ਕੱਲ੍ਹ ਨੂੰ ਤੇਰੇ ਚਾਚੇ ਨੂੰ ਪੁੱਛਦਾਂ, ਕੀ ਕਹਿੰਦਾ ਉਹ।" ਉਹ ਕਾਫ਼ੀ ਦੇਰ ਤੱਕ ਗੱਲਾਂ ਕਰਦੇ ਰਹੇ। ਅਗਲੇ ਦਿਨ ਚੰਨਣ ਸਿਉਂ ਤੇ ਜਸਵੀਰ ਮੱਘਰ ਸਿੰਘ ਦੇ ਘਰ ਰਿਸ਼ਤੇ ਦੀ ਗੱਲ ਕਰਨ ਚਲੇ ਗਏ। ਪਹਿਲਾਂ ਤਾਂ ਮੱਘਰ ਸਿੰਘ ਨੇ ਥੋੜ੍ਹੀ ਆਨਾ-ਕਾਨੀ ਕੀਤੀ, ਪਰ ਮੱਘਰ ਸਿੰਘ ਦੀ ਘਰਵਾਲੀ ਪਾਲੋ ਬੜੀ ਲਾਲਚੀ ਤੇ ਚਲਾਕ ਔਰਤ ਸੀ। ਉਸ ਨੇ ਮੱਘਰ ਸਿੰਘ ਨੂੰ ਨਿੱਕੀ ਦੇ ਸਾਕ ਲਈ ਮਨਾ ਹੀ ਲਿਆ। ਜਸਵੀਰ ਨੇ ਦੋ ਸੂਟ ਅਤੇ ਸੋਨੇ ਦਾ ਸੈੱਟ ਦੇ ਕੇ ਨਿੱਕੀ ਦਾ ਸ਼ਗਨ ਕਰ ਦਿੱਤਾ। ਕੁਝ ਦਿਨਾਂ ਬਾਅਦ ਵਿਆਹ ਦਾ ਦਿਨ ਕਢਵਾ ਕੇ ਲਾਗੀ ਜਸਵੀਰ ਦੇ ਸਹੁਰੀਂ ਤੋਰ ਦਿੱਤਾ। ਪਾਲੋ ਹਰ ਰੋਜ਼ ਨਿੱਕੀ ਨੂੰ ਕੁਝ ਨਾ ਕੁਝ ਸਮਝਾਉਂਦੀ ਰਹਿੰਦੀ। ਸਮਝਾਉਣਾ ਤਾਂ ਕੀ ਸੀ, ਜਸਵੀਰ ਦੇ ਖ਼ਿਲਾਫ਼ ਸੁਕਾਉਂਦੀ ਰਹਿੰਦੀ। "ਦੇਖ ਨਿੱਕੀ, ਸੁਖਦੇਵ ਸਿੰਘ ਤਾਂ ਬਥੇਰਾ ਸਾਊ ਆ। ਪਰ ਜਸਵੀਰ ਕੌਰ ਤਾਂ ਸੌਕਣ ਹੀ ਐ ਨਾ। ਸੁਖਦੇਵ ਸਿਉਂ ਨੂੰ ਆਪਣੇ ਵੱਸ ਕਰ ਲਿਆ ਤਾਂ ਠੀਕ, ਨਹੀਂ ਫਿਰ ਤੈਨੂੰ ਵੀ ਉਹੀ ਸੌਕਣਾਂ ਵਾਲਾ ਸੰਤਾਪ ਭੋਗਣਾ ਪੈਣਾ, ਦੁਖੀ ਹੋਏਂਗੀ।" "ਨਹੀਂ-ਨਹੀਂ ਬੀਬੀ, ਜਸਵੀਰ ਭੈਣ ਤਾਂ ਕਿੰਨੀ ਚੰਗੀ ਆ, ਉਹਨੇ ਵਿਚਾਰੀ ਨੇ ਮੈਨੂੰ ਕੀ ਕਹਿਣਾ?" ਨਿੱਕੀ ਖਿਝ ਕੇ ਬੋਲੀ।
ਨਿੱਕੀ, ਜਸਵੀਰ ਵਿਚਾਰੀ ਸੀ ਜਿੰਨਾ ਟਾਈਮ ਤੇਰੀ ਭੈਣ ਸੀ, ਹੁਣ ਉਹ ਤੇਰੀ ਸੌਕਣ ਆ।" ਪਾਲੋ ਕਹਿੰਦੀ। "ਸਿਆਣੇ ਕਹਿੰਦੇ ਨੇ ਕਿ ਜੇ ਪੱਥਰ 'ਤੇ ਬੂੰਦ-ਬੂੰਦ ਪਾਣੀ ਡਿੱਗਦੀ ਰਹੇ ਤਾਂ ਉਹ ਵੀ ਖੁਰਨ ਲੱਗਦਾ ਹੈ। ਨਿੱਕੀ ਤਾਂ ਫੇਰ ਵੀ ਇਨਸਾਨ ਸੀ।" ਪਾਲੋ ਦੀਆਂ ਗੱਲਾਂ ਦਾ ਨਿੱਕੀ 'ਤੇ ਅਸਰ ਹੋਣਾ ਸੁਭਾਵਿਕ ਹੀ ਸੀ। ਪਾਲੋ ਨੇ ਜਸਵੀਰ ਨੂੰ ਨਿੰਦ-ਨਿੰਦ ਕੇ ਨਿੱਕੀ ਦੇ ਦਿਮਾਗ ਵਿੱਚ ਸੌਕਣਾਂ ਵਾਲਾ ਜ਼ਹਿਰ ਭਰ ਦਿੱਤਾ। ਵਿਆਹ ਅੱਸੂ ਦੇ ਨਰਾਤਿਆਂ ਦਾ ਨਿਕਲਿਆ ਸੀ ਤੇ ਦਿਨ ਖੰਭ ਲਾ ਕੇ ਉੱਡਣ ਲੱਗੇ। ਆਖ਼ਰ ਵਿਆਹ ਦਾ ਦਿਨ ਵੀ ਆ ਗਿਆ। ਦਸ ਕੁ ਬੰਦੇ ਬਰਾਤ ਦੇ ਗਏ। ਨਿੱਕੀ ਤੇ ਸੁਖਦੇਵ ਦਾ ਵਿਆਹ ਹੋ ਗਿਆ। ਵਿਆਹੀ ਆਈ ਨਿੱਕੀ ਨੂੰ ਜਸਵੀਰ ਨੇ ਕਲਾਵੇ ਵਿੱਚ ਲੈ ਕੇ ਪਿਆਰ ਦਿੱਤਾ ਤੇ ਡੋਲੀਓਂ ਉਤਾਰਿਆ। ਭਾਵੇਂ ਜਸਵੀਰ ਖੁਸ਼ ਹੋਣ ਦਾ ਦਿਖਾਵਾ ਕਰ ਰਹੀ ਸੀ, ਪਰ ਉਸ ਦੇ ਦਿਲ ਵਿੱਚ ਕਿਤੇ ਨਾ ਕਿਤੇ ਇੱਕ ਗੁੱਝੀ ਟੀਸ ਸੀ। ਲੰਘਦੇ ਦਿਨਾਂ ਦੇ ਨਾਲ-ਨਾਲ ਪਾਲੋ ਦੀਆਂ ਦਿੱਤੀਆਂ ਮੱਤਾਂ ਨਿੱਕੀ ਨੂੰ ਰੰਗ ਦਿਖਾਉਣ ਲੱਗੀਆਂ। ਜਦੋਂ ਵੀ ਜਸਵੀਰ ਤੇ ਸੁਖਦੇਵ ਬੈਠੇ ਹੁੰਦੇ, ਕੋਈ ਗੱਲ ਕਰ ਰਹੇ ਹੁੰਦੇ ਤਾਂ ਨਿੱਕੀ ਆਉਂਦੀ ਤੇ ਸੁਖਦੇਵ ਨੂੰ ਕਿਸੇ ਨਾ ਕਿਸੇ ਬਹਾਨੇ ਠਾ ਕੇ ਲੈ ਜਾਂਦੀ। ਪਹਿਲਾਂ-ਪਹਿਲਾਂ ਤਾਂ ਜਸਵੀਰ ਇਹੀ ਸੋਚਦੀ ਕਿ ਨਵਾਂ-ਨਵਾਂ ਵਿਆਹ ਹੋਇਆ, ਇਹਦੇ ਵੀ ਚਾਅ-ਮਲਾਰ ਨੇ। ਪਰ ਹੌਲੀ-ਹੌਲੀ ਜਸਵੀਰ ਨੂੰ ਮਹਿਸੂਸ ਹੋਇਆ ਜਿਵੇਂ ਨਿੱਕੀ ਸੁਖਦੇਵ ਨੂੰ ਉਹਦੇ ਤੋਂ ਦੂਰ ਕਰ ਰਹੀ ਹੁੰਦੀ ਆ। ਜਸਵੀਰ ਸਬਰ ਦਾ ਘੁੱਟ ਭਰ ਕੇ ਰਹਿ ਜਾਂਦੀ, ਇਹ ਸੋਚ ਕੇ ਕਿ ਉਹ ਉਸਨੂੰ ਭੈਣ ਬਣਾ ਕੇ ਰੱਖਣਾ ਚਾਹੁੰਦੀ ਸੀ, ਸੌਕਣ ਨਹੀਂ। ਜਸਵੀਰ ਕੌਰ ਨੂੰ ਸਵੇਰੇ ਜਲਦੀ ਉੱਠਣ ਦੀ ਆਦਤ ਸੀ। ਉਹ ਜਲਦੀ ਉੱਠ ਕੇ ਹੀ ਘਰ ਦਾ ਕੰਮ ਨਿਬੇੜਨ ਲੱਗ ਜਾਂਦੀ। ਪਰ ਨਿੱਕੀ ਨੇ ਤਾਂ ਪਿੱਛੇ ਪੇਕੀਂ ਕੰਮ ਕੀਤਾ ਸੀ ਤੇ ਨਾ ਹੀ ਇੱਥੇ ਆਦਤ ਪਈ ਸੀ। ਉਹ ਸਵੇਰੇ ਵੱਡੇ ਸਾਰੇ ਦਿਨ ਉੱਠਦੀ, ਨਹਾ-ਧੋ ਕੇ ਲਾਲੀ ਪਾਊਡਰ ਲਾ ਕੇ ਚੁਬਾਰੇ ਵਿੱਚ ਬੈਠੀ ਰਹਿੰਦੀ। ਨਸੀਬ ਕੌਰ ਕਈ ਵਾਰ ਜਸਵੀਰ ਨੂੰ ਕਹਿ ਚੁੱਕੀ ਸੀ, "ਕੁੜੇ ਜਸਵੀਰ, ਤੂੰ ਖੱਲੀ ਕੱਲੀ ਖਪੀ ਜਾਂਦੀ ਰਹਿਣੀ ਆਂ, ਮਹਿੰਦਰ ਨੂੰ ਵੀ ਠਾ ਲਿਆ ਕਰ, ਦੋਵੇਂ ਭੈਣਾਂ ਰਲ ਕੇ ਕਰ ਲਿਆ ਕਰੋ ਕੰਮ।" "ਕੋਈ ਨਾ ਬੀਜੀ, ਪਹਿਲਾਂ ਵੀ ਤਾਂ ਕੱਲੀ ਕਰਦੀ ਸੀ, ਚੱਲ ਕੋਈ ਨਾ ਨਿਆਣੀ ਆ, ਫਿਰ ਉਸੇ ਨੇ ਕਰਨਾ, ਕਰ ਲੈਣ ਦੇ ਚਾਰ ਦਿਨ ਐਸ਼ ਦੇ। ਹੌਲੀ-ਹੌਲੀ ਜਦੋਂ ਉਸਨੂੰ ਘਰ ਦੇ ਕੰਮਾਂ ਦਾ ਭੇਤ ਆ ਗਿਆ, ਆਪੇ ਹੀ ਕਰਨ ਲੱਗ ਜੂਗੀ।" ਇਹ ਕਹਿ ਕੇ ਜਸਵੀਰ ਆਪਣੀ ਸੱਸ ਨੂੰ ਟਾਲ ਦਿੰਦੀ। ਜਸਵੀਰ ਰੋਟੀ-ਟੁੱਕ ਦਾ ਕਰਕੇ ਨਿੱਕੀ ਨੂੰ ਹਾਕ ਮਾਰ ਦਿੰਦੀ। ਇੱਕ ਦਿਨ ਸੁਖਦੇਵ ਸਿਉਂ ਖੇਤ ਗੇੜਾ ਮਾਰਨ ਗਿਆ ਹੋਇਆ ਸੀ। ਉਸਨੂੰ ਇਹ ਪਹਿਲਾਂ ਤੋਂ ਹੀ ਆਦਤ ਸੀ ਕਿ ਸਵੇਰੇ ਉੱਠ ਕੇ ਪਹਿਲਾਂ ਖੇਤ ਜ਼ਰੂਰ ਜਾਂਦਾ ਸੀ। ਜਸਵੀਰ ਨੇ ਰੋਟੀ ਪਾ ਕੇ ਨਿੱਕੀ ਨੂੰ ਆਵਾਜ਼ ਦਿੱਤੀ। ਨਿੱਕੀ ਆ ਕੇ ਜਸਵੀਰ ਨੂੰ ਕਹਿਣ ਲੱਗੀ, "ਦੇਖ ਭੈਣੇ, ਮੇਰੀ ਰੋਟੀ ਨਾ ਪਾਇਆ ਕਰ, ਮੈਂ ਆਪੇ ਆ ਕੇ ਖਾ ਲਿਆ ਕਰੂੰਗੀ, ਜਦ ਮੇਰਾ ਜੀਅ ਕਰਿਆ ਕਰੂ। ਮੈਂ ਕੋਈ ਨਿਆਣੀ ਥੋੜ੍ਹੀ ਆਂ।" "ਪਰ ਨਿੱਕੀ, ਮੈਂ ਤਾਂ ਲੈ ਆਉਣੀ ਆਂ ਵੀ ਚੱਲ ਆਪਾਂ ਦੋਵੇਂ ਇਕੱਠੀਆਂ ਖਾ ਲਿਆ ਕਰਾਂਗੀਆਂ।" ਜਸਵੀਰ ਹੈਰਾਨ ਹੁੰਦੀ ਹੋਈ ਬੋਲੀ। ਕੋਲ ਹੀ ਨਸੀਬ ਕੌਰ ਬੈਠੀ ਸੀ। ਉਹ ਕਹਿਣ ਲੱਗੀ, "ਕੁੜੇ ਬਹੂ, ਇੱਕ ਤਾਂ ਤੂੰ ਉੱਠਦੀ ਦੁਪਹਿਰੇ ਆਂ, ਉਦੋਂ ਨੂੰ ਸਾਰਾ ਕੰਮ ਜਸਵੀਰ ਨਿਬੇੜ ਲੈਂਦੀ ਆ, ਰੋਟੀ ਵੀ ਤੈਨੂੰ ਇਹ ਪਾ ਕੇ ਦਿੰਦੀ ਆ ਤੇ ਤੂੰ ਹਜੇ ਵੀ ਔਖੀ ਬੋਲਦੀ ਆਂ।"
"ਕੋਈ ਗੱਲ ਨੀ ਬੀਜੀ, ਜੇ ਇਸ ਨੇ ਬਾਅਦ ਵਿੱਚ ਖਾਣੀ ਹੁੰਦੀ ਆ ਤਾਂ ਬਾਅਦ ਵਿੱਚ ਖਾ ਲਿਆ ਕਰੇ। ਮੈਂ ਹੀ ਛੇਤੀ ਰੋਟੀ ਪਾ ਲੈਂਨੀ ਆਂ। ਇਹਨੂੰ ਲੇਟ ਭੁੱਖ ਲੱਗਦੀ ਹੋਣੀ ਆ।" "ਕੋਈ ਗੱਲ ਨੀ ਨਿੱਕੀ, ਜਦੋਂ ਤੇਰਾ ਦਿਲ ਕਰੇ ਤੂੰ ਉਦੋਂ ਹੀ ਖਾ ਲਿਆ ਕਰ।" ਜਸਵੀਰ ਕੌਰ ਗੱਲ ਬੋਚਦੀ ਹੋਈ ਬੋਲੀ। ਨਿੱਕੀ ਉੱਠੀ ਤੇ ਚੁਬਾਰੇ ਚੜ੍ਹ ਗਈ। ਨਸੀਬ ਕੌਰ ਬੋਲੀ, "ਦੇਖ ਜਸਵੀਰ, ਜ਼ਿਆਦਾ ਸਿਰ ਨਾ ਚੜ੍ਹਾ ਧੀਏ, ਤੂੰ ਆਪ ਹੀ ਤੰਗ ਹੋਵੇਂਗੀ।" "ਨਹੀਂ ਬੀਜੀ ਨਹੀਂ, ਨਿਆਣੀ ਮੱਤ ਆ, ਕੋਈ ਨੀ।" ਜਸਵੀਰ ਨੇ ਗੱਲ ਟਾਲੀ। ਨਿੱਕੀ ਤੇ ਸੁਖਦੇਵ ਦੇ ਵਿਆਹ ਨੂੰ ਛੇ ਮਹੀਨੇ ਹੋ ਗਏ ਸੀ। ਇੱਕ ਦਿਨ ਸੁਖਦੇਵ ਖੇਤ ਗੇੜਾ ਮਾਰ ਕੇ ਵੀ ਵਾਪਸ ਆ ਗਿਆ, ਪਰ ਨਿੱਕੀ ਚੁਬਾਰੇ 'ਚੋਂ ਨਾ ਉਤਰੀ। ਜਦ ਸੁਖਦੇਵ ਗਿਆ ਤਾਂ ਨਿੱਕੀ ਮੂੰਹ ਸਿਰ ਲਪੇਟੀ ਪਈ ਸੀ। "ਕੀ ਹੋ ਗਿਆ ਨਿੱਕੀ, ਅੱਜ ਤੂੰ ਉੱਠੀ ਨੀ?" "ਅੱਜ ਮੇਰਾ ਚਿੱਤ ਜਿਹਾ ਨੀ ਠੀਕ, ਉੱਠਣ ਨੂੰ ਦਿਲ ਨੀ ਕੀਤਾ।" ਨਿੱਕੀ ਬੋਲੀ। "ਚੱਲ ਉੱਠ ਨਿੱਕੀ, ਤਿਆਰ ਹੋ, ਮੈਂ ਅੱਜ ਸ਼ਹਿਰ ਜਾਣਾ ਸਪਰੇਅ ਲੈਣ। ਚੱਲ ਤਿਆਰ ਹੋ, ਮੈਂ ਤੈਨੂੰ ਡਾਕਟਰ ਨੂੰ ਦਿਖਾ ਲਿਆਊਂਗਾ।" ਨਿੱਕੀ ਨੂੰ ਉਠਾ ਕੇ ਸੁਖਦੇਵ ਤਿਆਰ ਹੋਣ ਲਈ ਥੱਲੇ ਚਲਿਆ ਗਿਆ। "ਵੇ ਸੁਖਦੇਵ, ਅੱਜ ਮਹਾਰਾਣੀ ਉੱਠੀ ਨੀ?" ਨਸੀਬ ਕੌਰ ਬੋਲੀ। "ਕੁਝ ਨੀ ਬੇਬੇ, ਉਹ ਤਾਂ ਅੱਜ ਉਹਦਾ ਚਿੱਤ ਜਿਹਾ ਨੀ ਲੋਟ। ਮੈਂ ਸ਼ਹਿਰ ਚੱਲਿਆਂ ਉਸ ਨਾਲ, ਦਵਾਈ ਦਵਾ ਕੇ ਲਿਆਉਣਾ ਉਹਨੂੰ।" ਸੁਖਦੇਵ ਬੋਲਿਆ। "ਠੀਕ ਆ ਪੁੱਤ, ਜਾ ਆਓ। ਕੁੜੇ ਜਸਵੀਰ, ਇਹਨਾਂ ਨੂੰ ਦੋ-ਦੋ ਫੁਲਕੇ ਲਾ ਦੇ, ਸ਼ਹਿਰ ਗਏ ਲੇਟ ਹੋ ਜਾਣਗੇ।" ਨਸੀਬ ਕੌਰ ਨੇ ਜਸਵੀਰ ਨੂੰ ਆਵਾਜ਼ ਦਿੰਦੇ ਹੋਏ ਕਿਹਾ। ਦੋਨੋਂ ਜਣੇ ਸ਼ਹਿਰ ਚਲੇ ਗਏ। ਡਾਕਟਰਨੀ ਨੇ ਨਿੱਕੀ ਦਾ ਚੈੱਕਅਪ ਕੀਤਾ ਤੇ ਸੁਖਦੇਵ ਵੱਲ ਵੇਖ ਕੇ ਮੁਸਕਰਾ ਕੇ ਬੋਲੀ, "ਨਵਾਂ ਜੀਅ ਆਉਣ ਵਾਲਾ ਜੀ, ਵਧਾਈਆਂ ਤੁਹਾਨੂੰ।" ਕਹਿ ਕੇ ਨਿੱਕੀ ਨੂੰ ਫਿਰ ਖਾਣ-ਪੀਣ ਤੇ ਹੋਰ ਪਰਹੇਜ਼ ਦੱਸਣ ਲੱਗ ਪਈ। ਸੁਖਦੇਵ ਬਹੁਤ ਖੁਸ਼ ਸੀ। ਉਸ ਦੇ ਘਰ ਵਿੱਚ ਵੀ ਬੱਚੇ ਦੀ ਕਿਲਕਾਰੀ ਗੂੰਜੇਗੀ, ਇਹੀ ਸੋਚ-ਸੋਚ ਕੇ ਉਹ ਖੁਸ਼ੀ ਨਾਲ ਖੀਵਾ ਹੋਈ ਜਾ ਰਿਹਾ ਸੀ। ਨਿੱਕੀ ਤੇ ਸੁਖਦੇਵ ਜਦੋਂ ਘਰ ਆਏ ਤਾਂ ਨਸੀਬ ਕੌਰ ਨੇ ਚਿੰਤਾ ਨਾਲ ਪੁੱਛਿਆ, "ਸੁਖਦੇਵ, ਕੀ ਕਹਿੰਦਾ ਡਾਕਟਰ?" "ਕੁਝ ਨੀ ਬੇਬੇ, ਵਧਾਈਆਂ ਤੈਨੂੰ, ਦਾਦੀ ਬਣਨ ਵਾਲੀ ਆਂ।" ਸੁਖਦੇਵ ਨੇ ਹੱਸਦੇ ਹੋਏ ਬੀਜੀ ਨੂੰ ਦੱਸਿਆ। "ਸਹੁੰ ਖਾ, ਸੱਚੀਂ ਪੁੱਤ? ਵੇ ਆਹੀ ਖੁਸ਼ੀ ਲਈ ਤਾਂ ਤਰਸੇ ਪਏ ਸੀ। ਹਏ ਵਾਹਿਗੁਰੂ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਐ, ਸਾਡੀ ਵੀ ਨਿਮਾਣਿਆਂ ਦੀ ਸੁਣ ਲਈ ਤੂੰ।" ਨਸੀਬ ਕੌਰ ਧਰਤੀ ਨਮਸਕਾਰਦੀ ਹੋਈ ਸ਼ੁਕਰਾਨੇ ਕਰਨ ਲੱਗੀ। ਦਰਸ਼ਨ ਸਿੰਘ ਕਿਸੇ ਦੇ ਨਾਲ ਕਚਹਿਰੀ ਗਿਆ ਹੋਇਆ ਸੀ ਸਵੇਰ ਦਾ। ਜਦੋਂ ਸ਼ਾਮ ਨੂੰ ਘਰ ਆਇਆ ਤਾਂ ਨਸੀਬ ਕੌਰ ਨੇ ਖੁਸ਼ ਹੁੰਦੀ ਨੇ ਦਰਸ਼ਨ ਸਿੰਘ ਨੂੰ ਕਿਹਾ, "ਵਧਾਈਆਂ ਤੁਹਾਨੂੰ, ਅਸੀਂ ਦਾਦਾ-ਦਾਦੀ ਬਣਨ ਵਾਲੇ ਆਂ।" "ਹਲਾ, ਲਿਓ ਬਈ, ਮੇਰਾ ਤਾਂ ਹਵੇਲੀ ਦਾ ਵਾਰਸ ਆ ਗਿਆ। ਹੁਣ ਨੀ ਮੈਂ ਕਿਸੇ ਤੋਂ ਅੱਗੇ ਦਬਦਾ।"
ਓਏ ਪੀਤੂ, ਕਿੱਧਰ ਮਰ ਗਿਆ ਕੰਜਰ ਦਿਆ, ਕੁੱਕੜ ਬਣਾ, ਨਾਲੇ ਦਾਰੂ ਲੈ ਕੇ ਆ। ਅੱਜ ਤਾਂ ਜਸ਼ਨ ਦਾ ਮਾਹੌਲ ਆ ਸਾਲਿਆ, ਤੂੰ ਕਿੱਧਰ ਲੁਕਿਆ ਫਿਰਦਾਂ?" ਦਰਸ਼ਨ ਖੁਸ਼ ਹੁੰਦਾ ਹੋਇਆ ਆਪਣੇ ਨੌਕਰ ਪੀਤੀ ਨੂੰ ਵਾਜਾਂ ਮਾਰਨ ਲੱਗ ਪਿਆ। ਘਰ ਵਿੱਚ ਤੀਆਂ ਵਰਗੇ ਦਿਨ ਲੰਘ ਰਹੇ ਸੀ। ਇੱਕ ਦਿਨ ਪਾਲੋ ਤੇ ਨਰਿੰਦਰ ਮਿਲਣ ਲਈ ਆਏ। ਨਸੀਬ ਕੌਰ ਨੇ ਆਪਣੀ ਕੁੜਮਣੀ ਨੂੰ ਕਿਹਾ, "ਭੈਣੇ, ਕੁੜੀ ਦਾ ਜਾਪਾ ਤੁਸੀਂ ਉੱਥੇ ਕਰਾਉਣਾ ਜਾਂ ਫਿਰ ਅਸੀਂ ਇੱਥੇ ਰੱਖ ਲਈਏ?" "ਜਾਪਾ?" ਪਾਲੋ ਬੋਲੀ। "ਹਾਂ ਭੈਣੇ, ਆਪਣੀ ਨਿੱਕੀ ਨੂੰ ਨਿੱਕਾ ਨਿਆਣਾ ਹੋਣ ਵਾਲਾ, ਤੂੰ ਨਾਨੀ ਬਣਨ ਵਾਲੀ ਆਂ।" ਦੋਨੇ ਕੁੜਮਣੀਆਂ ਇੱਕ ਦੂਜੀ ਨੂੰ ਵਧਾਈਆਂ ਦੇਣ ਲੱਗੀਆਂ। ਜਸਵੀਰ ਤੇ ਨਸੀਬ ਕੌਰ ਰੋਟੀ-ਟੁੱਕ ਦੇ ਆਹਰੇ ਲੱਗ ਗਈਆਂ। ਨਿੱਕੀ ਆਪਣੀ ਮਾਂ ਦੇ ਕੋਲ ਬੈਠੀ ਸੀ। ਪਾਲੋ ਬੋਲੀ, "ਦੇਖ ਨਿੱਕੀ, ਪਾਣੀ ਭਰੇ ਹੱਡ ਨੇ, ਜਸਵੀਰ ਦਾ ਯਕੀਨ ਨਾ ਕਰੀਂ, ਕੁਝ ਲੈ ਕੇ ਨਾ ਖਾਈਂ। ਆਪ ਤਾਂ ਢਿੱਡੋਂ ਫੁੱਟੀ ਨਹੀਂ, ਦੇਖੀਂ ਕਿਤੇ ਤੇਰਾ ਕੋਈ ਨੁਕਸਾਨ ਕਰ ਦੇ। ਸੌਕਣ ਤਾਂ ਮਿੱਟੀ ਦੀ ਨੀ ਮਾਣ ਹੁੰਦੀ, ਫਿਰ ਇਹ ਤਾਂ ਤੇਰੇ ਬਰਾਬਰ ਵੱਸ ਰਹੀ ਆ।" "ਠੀਕ ਆ ਬੇਬੇ, ਨਹੀਂ ਕਰਦੀ ਯਕੀਨ, ਬੱਸ ਖੁਸ਼?" ਪਾਲੋ ਕਿੰਨੀਆਂ ਹੀ ਗੱਲਾਂ ਨਿੱਕੀ ਨੂੰ ਸਮਝਾਉਂਦੀ ਰਹੀ। ਜਦੋਂ ਨਿੱਕੀ ਦਾ ਮਾਂ ਬਣਨ ਦਾ ਪਤਾ ਲੱਗਿਆ ਜਸਵੀਰ ਨੂੰ, ਉਹ ਤਾਂ ਚਾਅ ਵਿੱਚ ਉੱਡਦੀ ਫਿਰਦੀ ਸੀ। ਉਹ ਨਿੱਕੀ ਨੂੰ ਪੈਰ ਥੱਲੇ ਨਾ ਲਾਉਣ ਦਿੰਦੀ। ਉਸ ਦੇ ਖਾਣ-ਪੀਣ ਦਾ ਖਾਸ ਖ਼ਿਆਲ ਰੱਖਦੀ। "ਦੇਖ ਨਿੱਕੀ, ਜੇ ਚੰਗਾ ਖਾਏਂ-ਪੀਏਂਗੀ, ਫਿਰ ਹੀ ਸੋਹਣੀ ਸਿਹਤ ਵਾਲਾ ਬੱਚਾ ਹੋਊਗਾ," ਉਹ ਸਮਝਾਉਂਦੀ ਹੁੰਦੀ। ਨਿੱਕੀ ਦਾ ਭਾਈ ਨਰਿੰਦਰ ਆਇਆ ਤੇ ਨਿੱਕੀ ਨੂੰ ਲੈ ਗਿਆ। ਨਿੱਕੀ ਨੇ ਗੋਥਲੇ ਜਿਹੇ ਮੁੰਡੇ ਨੂੰ ਜਨਮ ਦਿੱਤਾ। ਜਸਵੀਰ ਤੇ ਹਰਨਾਮ ਕੌਰ ਨੇ ਮੁੰਡੇ ਦੇ ਸਾਰੇ ਕਾਰ-ਵਿਹਾਰ ਬੜੇ ਚਾਵਾਂ ਨਾਲ ਕੀਤੇ। ਮੁੰਡਾ ਤਿੰਨ ਮਹੀਨਿਆਂ ਦਾ ਹੋ ਗਿਆ ਤੇ ਸੁਖਦੇਵ ਉਸ ਨੂੰ ਲੈ ਆਇਆ। ਹੁਣ ਘਰ ਵਿੱਚ ਰੌਣਕ ਲੱਗੀ ਰਹਿੰਦੀ। ਨਸੀਬ ਕੌਰ ਸਾਰਾ ਦਿਨ ਮੁੰਡੇ ਨੂੰ ਗੋਦੀ ਵਿੱਚ ਪਾ ਕੇ ਲੋਰੀਆਂ ਦਿੰਦੀ ਰਹਿੰਦੀ। ਦਰਸ਼ਨ ਸਿੰਘ ਪੋਤੇ ਨੂੰ ਵੇਖ-ਵੇਖ ਕੇ ਜਿਊਂਦਾ। ਨਸੀਬ ਕੌਰ ਕਈ ਦਿਨਾਂ ਦੀ ਇਹ ਵੇਖ ਰਹੀ ਸੀ ਕਿ ਜਸਵੀਰ ਜਦੋਂ ਵੀ ਮੁੰਡੇ ਨੂੰ ਚੁੱਕਣ ਲਈ ਜਾਂਦੀ, ਨਿੱਕੀ ਫਟਾਫਟ ਮੁੰਡਾ ਫੜ ਲੈਂਦੀ ਤੇ ਚੁੰਨੀ ਨਾਲ ਢੱਕ ਕੇ ਆਪਣੀ ਗੋਦੀ ਵਿੱਚ ਪਾ ਲੈਂਦੀ। ਜਸਵੀਰ ਵਿਚਾਰੀ ਮਣ ਮਸੋਸ ਕੇ ਰਹਿ ਜਾਂਦੀ, ਉਸ ਨੂੰ ਤਾਂ ਕਿੰਨਾ ਚਾਅ ਸੀ। ਇੱਕ ਦਿਨ ਨਸੀਬ ਕੌਰ ਨੇ ਨਿੱਕੀ ਨੂੰ ਕਿਹਾ, "ਕੁੜੇ ਨਿੱਕੀ, ਤੂੰ ਜਸਵੀਰ ਨੂੰ ਮੁੰਡਾ ਕਿਉਂ ਨਹੀਂ ਚੱਕਣ ਦਿੰਦੀ?" "ਨਹੀਂ ਬੀਜੀ, ਮੈਂ ਨਹੀਂ ਆਪਦੇ ਪੁੱਤ ਨੂੰ ਹੱਥ ਲਾਉਣ ਦੇਣਾ ਕਿਸੇ ਬਾਂਝ ਨੂੰ," ਨਿੱਕੀ ਬੋਲੀ। "ਕੁੜੇ ਫੋਟ, ਬਾਂਝ ਕਿਸ ਨੂੰ ਕਹਿੰਦੀ ਆ? ਭੈਣ ਆ ਤੇਰੀ ਜਸਵੀਰ, ਜੇ ਉਹ ਮੁੰਡਾ ਚੱਕ ਲੂ ਫੇਰ ਕੀ ਲੋਹੜਾ ਆਜੂ? ਉਹਨੂੰ ਵੀ ਤਾਂ ਓਨਾ ਹੀ ਪਿਆਰ ਆ ਜਿੰਨਾ ਤੈਨੂੰ।" "ਨਾ ਬੀਜੀ, ਚਾਹੇ ਤੁਸੀਂ ਗੁੱਸਾ ਕਰੋ, ਪਰ ਮੈਂ ਆਪਦੇ ਮੁੰਡੇ ਨੂੰ ਹੱਥ ਨਹੀਂ ਲਾਉਣ ਦੇਣਾ ਜਸਵੀਰ ਨੂੰ," ਨਿੱਕੀ ਹਰਖ ਕੇ ਬੋਲੀ। ਨਸੀਬ ਕੌਰ ਨੇ ਨਿੱਕੀ ਨੂੰ ਬਹੁਤ ਸਮਝਾਇਆ, ਪਰ ਉਹ ਟਸ ਤੋਂ ਮਸ ਨਾ ਹੋਈ। ਇਹ ਨਿੱਕੀ ਨਹੀਂ, ਇਹ ਉਸ ਦੀ ਮਾਂ ਦੀਆਂ ਸਿਖਾਈਆਂ ਹੋਈਆਂ ਗੱਲਾਂ ਬੋਲ ਰਹੀਆਂ ਸੀ, ਜਿਸ ਨੇ ਜਸਵੀਰ ਦੇ ਖ਼ਿਲਾਫ਼ ਨਿੱਕੀ ਦੇ ਕੰਨਾਂ ਵਿੱਚ ਜ਼ਹਿਰ ਭਰਿਆ ਸੀ।
ਨਿੱਕੀ ਦਾ ਮੁੰਡਾ ਹੁਣ ਚਾਰ ਸਾਲ ਦਾ ਹੋ ਗਿਆ ਸੀ, ਪਰ ਨਿੱਕੀ ਦੀਆਂ ਆਦਤਾਂ ਨਾ ਬਦਲੀਆਂ। ਉਹ ਜਸਵੀਰ ਨੂੰ ਮੁੰਡੇ ਦੇ ਨੇੜੇ ਨਾ ਲੱਗਣ ਦਿੰਦੀ। ਜੇ ਕਦੇ ਨਿੱਕੀ ਪਾਸੇ ਹੁੰਦੀ ਤਾਂ ਜਸਵੀਰ ਮੁੰਡੇ ਨਾਲ ਲਾਡ ਕਰਨ ਲੱਗ ਜਾਂਦੀ। ਨਿੱਕੀ ਝੱਟ ਫੜ ਕੇ ਮੁੰਡੇ ਨੂੰ ਅੰਦਰ ਲੈ ਜਾਂਦੀ। ਹੁਣ ਤਾਂ ਨਿੱਕੀ ਨਾਂ ਦੀ ਦੀਵਾਰ ਜਸਵੀਰ ਤੇ ਸੁਖਦੇਵ ਦੇ ਵਿਚਾਲੇ ਵੀ ਉੱਚੀ ਹੋਣ ਲੱਗ ਪਈ ਸੀ। ਜੇ ਕਦੇ ਜਸਵੀਰ ਨਿੱਕੀ ਨੂੰ ਕੁਝ ਕਹਿ ਦਿੰਦੀ ਤਾਂ ਸੁਖਦੇਵ ਕੋਲ ਇੱਕ ਦੀਆਂ ਚਾਰ ਗੰਢ ਕੇ ਦੱਸਦੀ। ਸੁਖਦੇਵ, ਜਿਸ ਨੇ ਕਦੇ ਜਸਵੀਰ ਦਾ ਮੂੰਹ ਨਹੀਂ ਸੀ ਫਟਕਾਰਿਆ, ਨਿੱਕੀ ਦੀਆਂ ਗੱਲਾਂ ਵਿੱਚ ਆ ਕੇ ਉਹ ਵੀ ਜਸਵੀਰ ਨੂੰ ਬੋਲਣ ਲੱਗ ਜਾਂਦਾ। ਹੁਣ ਨਿੱਕੀ ਨੇ ਚੁੱਲ੍ਹੇ-ਚੌਂਕੇ ਦਾ ਕੰਮ ਆਪ ਸਾਂਭ ਲਿਆ। ਜਸਵੀਰ ਵਿਚਾਰੀ ਨੂੰ ਚੌਂਕੇ ਵਿੱਚ ਵੜਨ ਦਾ ਹੁਕਮ ਹੀ ਨਹੀਂ ਸੀ। ਇੱਕ ਦਿਨ ਸੁਖਦੇਵ ਸਿਉਂ ਸ਼ਹਿਰ ਗਿਆ ਹੋਇਆ ਸੀ ਕਿਸੇ ਕੰਮ ਤੇ ਨਿੱਕੀ ਅੰਦਰ ਸੀ। ਨਿੱਕੀ ਦਾ ਮੁੰਡਾ ਖੇਡਦਾ-ਖੇਡਦਾ ਪੌੜੀਆਂ ਤੋਂ ਡਿੱਗ ਪਿਆ। ਮੁੰਡੇ ਦੇ ਮੱਥੇ ਵਿੱਚ ਇੱਟ ਦੀ ਨੁੱਕਰ ਖੁੱਭ ਗਈ ਤੇ ਖ਼ੂਨ ਵਗਣ ਲੱਗਾ। ਜਸਵੀਰ ਦੇ ਨਜ਼ਰੀਂ ਪੈ ਗਿਆ। ਉਸ ਨੇ ਆ ਕੇ ਫਟਾਫਟ ਦਰਸ਼ਨ ਨੂੰ ਚੁੱਕ ਲਿਆ। ਦਰਸ਼ਨ ਦੀ ਰੋਂਦੇ ਹੋਏ ਦੀ ਆਵਾਜ਼ ਸੁਣ ਕੇ ਨਿੱਕੀ ਅੰਦਰੋਂ ਭੱਜੀ ਆਈ। ਆ ਕੇ ਉਲਟਾ ਜਸਵੀਰ ਨੂੰ ਹੀ ਗਾਲ੍ਹਾਂ ਕੱਢਣ ਲੱਗ ਪਈ। ਜਸਵੀਰ ਨੇ ਬਥੇਰਾ ਕਿਹਾ ਕਿ ਨਿੱਕੀ, ਮੁੰਡਾ ਖੇਡਦਾ-ਖੇਡਦਾ ਡਿੱਗਿਆ, ਮੈਂ ਤਾਂ ਬੱਸ ਚੁੱਕਿਆ ਹੀ ਆ, ਪਰ ਨਿੱਕੀ ਨੇ ਜਸਵੀਰ ਦੀ ਇੱਕ ਵੀ ਗੱਲ ਨਾ ਸੁਣੀ। ਡਾਕਟਰ ਬੁਲਾਇਆ ਗਿਆ ਤੇ ਦਰਸ਼ਨ ਦੇ ਪੱਟੀ ਕਰਾਈ ਗਈ। ਵਿਚਾਰੀ ਜਸਵੀਰ ਅੰਦਰ ਵੜ ਕੇ ਮੂੰਹ ਵਿੱਚ ਚੁੰਨੀ ਲੈ ਕੇ ਬਹੁਤ ਰੋਈ। ਉਸ ਨੇ ਤਾਂ ਕਦੇ ਦਰਸ਼ਨ ਨੂੰ ਬੇਗਾਨਾ ਸਮਝਿਆ ਹੀ ਨਹੀਂ। ਸ਼ਾਮ ਨੂੰ ਜਦੋਂ ਸੁਖਦੇਵ ਸਿੰਘ ਘਰ ਆਇਆ ਤਾਂ ਨਿੱਕੀ ਉਸ ਦੇ ਸਾਹਮਣੇ ਪਿੱਟ-ਸਿਆਪਾ ਕਰਨ ਲੱਗੀ, "ਜਾਂ ਤਾਂ ਇਸ ਘਰ ਵਿੱਚ ਇਹ ਡੈਣ ਰਹੂਗੀ ਜਾਂ ਫਿਰ ਮੈਂ ਤੇ ਮੇਰਾ ਪੁੱਤ। ਅੱਜ ਇਹਨੇ ਮੇਰਾ ਜਵਾਕ ਮਾਰ ਦੇਣਾ ਸੀ।" ਨਿੱਕੀ ਦੀਆਂ ਇਹਨਾਂ ਗੱਲਾਂ ਨੇ ਸੁਖਦੇਵ ਨੂੰ ਵੀ ਗੁੱਸਾ ਚੜ੍ਹਾ ਦਿੱਤਾ। ਨਲਕੇ ਉੱਪਰ ਹੱਥ ਧੋ ਰਹੀ ਜਸਵੀਰ ਦੀ ਸੁਖਦੇਵ ਸਿੰਘ ਨੇ ਗੁੱਤ ਫੜ ਕੇ ਕਿਹਾ, "ਤੈਨੂੰ ਕਿੰਨੇ ਵਾਰ ਕਿਹਾ ਕਿ ਮੁੰਡੇ ਦੇ ਨੇੜੇ ਨਾ ਲੱਗਿਆ ਕਰ, ਪਰ ਤੂੰ ਕਾਹਨੂੰ ਹਟਦੀ ਆਂ?" ਜਸਵੀਰ ਰੋਂਦੀ ਹੋਈ ਬੋਲੀ, "ਪਰ ਜੀ ਮੈਂ ਤਾਂ, ਮੈਂ ਤਾਂ।" ਸੁਖਦੇਵ ਨੇ ਜਸਵੀਰ ਨੂੰ ਹਲੂਣਾ ਦੇ ਕੇ ਕਿਹਾ, "ਨਿਕਲ ਜਾ ਮੇਰੇ ਘਰੋਂ। ਜੇ ਤੂੰ ਮੇਰੇ ਪੁੱਤ ਦੀ ਨਹੀਂ ਬਣੀ ਤਾਂ ਮੇਰੀ ਕੀ ਲੱਗਦੀ ਆਂ?" ਜਸਵੀਰ ਬਿਲਕਦੀ ਹੋਈ ਬੋਲਣ ਲੱਗੀ, "ਨਹੀਂ ਜੀ, ਮੈਂ ਇਹ ਘਰ ਛੱਡ ਕੇ ਕਿਤੇ ਨਹੀਂ ਜਾਵਾਂਗੀ।" ਨਸੀਬ ਕੌਰ ਨੇ ਮਸਾਂ ਆ ਕੇ ਜਸਵੀਰ ਨੂੰ ਸੁਖਦੇਵ ਤੋਂ ਛੁਡਵਾਇਆ। "ਕਿੱਥੇ ਭਰੇਂਗਾ ਦਰਵੇਸ਼ਣੀ 'ਤੇ ਅੱਤਿਆਚਾਰ ਕਰਕੇ?" ਨਸੀਬ ਕੌਰ ਸੁਖਦੇਵ ਨੂੰ ਬੋਲੀ। ਨਸੀਬ ਕੌਰ ਜਸਵੀਰ ਨੂੰ ਅੰਦਰ ਲੈ ਗਈ। "ਦੇਖ ਧੀਏ, ਇਹ ਚੰਡਾਲਣੀ ਹੁਣ ਤੇਰੇ ਬਾਦ ਪੈ ਗਈ ਆ। ਇਹਨੇ ਤੈਨੂੰ ਟਿਕਣ ਨਹੀਂ ਦੇਣਾ। ਤੂੰ ਆਪਣੇ ਪੇਕੇ ਚਲੀ ਜਾ, ਮੈਥੋਂ ਵੀ ਤੇਰਾ ਇਹ ਹਾਲ ਵੇਖਿਆ ਨਹੀਂ ਜਾਂਦਾ।"
ਮੇਰਾ ਕੀ ਪਤਾ ਮੈਂ ਕਦੋਂ ਤੱਕ ਆਂ ਨਦੀ ਕਿਨਾਰੇ ਰੁੱਖੜੇ ਵਾਂਗ।" ਰੋਂਦੀ ਹੋਈ ਜਸਵੀਰ ਕੁਝ ਵੀ ਨਾ ਬੋਲ ਸਕੀ। ਡੋਲੀ ਤੁਰਨ ਵੇਲੇ ਆਪਣੇ ਪਿਓ ਤੋਂ ਮਿਲੀ ਹੋਈ ਸੰਸਕਾਰਾਂ ਦੀ ਪੋਟਲੀ ਉਹ ਸੁੱਟ ਨਹੀਂ ਸਕੀ। ਉਸਦੇ ਪਿਓ ਨੇ ਕਿਹਾ ਸੀ ਕਿ ਧੀਏ, ਮੇਰੀ ਦਾੜ੍ਹੀ ਦੀ ਲਾਜ ਰੱਖੀਂ। ਸਹੁਰੇ ਘਰ ਤੋਂ ਧੀ ਦੀ ਸਿਰਫ਼ ਅਰਥੀ ਉੱਠਦੀ ਏ। ਨਸੀਬ ਕੌਰ ਸੁਖਦੇਵ ਨੂੰ ਸਮਝਾਉਣ ਲੱਗੀ, "ਦੇਖ ਪੁੱਤ! ਜਸਵੀਰ ਨੇ ਸਾਰੀ ਉਮਰ ਆਪਣੇ ਘਰੇ ਗਾਲੀ ਆ। ਇਸ ਨੂੰ ਧੱਕਾ ਨਾ ਦੇ। ਐਦਾਂ ਕਰ, ਜਸਵੀਰ ਬਾਹਰਲੇ ਘਰ ਰਹਿ ਲਵੇਗੀ।" ਸੁਖਦੇਵ ਮਾਂ ਦੀ ਗੱਲ ਮੰਨ ਗਿਆ। ਹੁਣ ਜਸਵੀਰ ਬਾਹਰਲੇ ਘਰ ਰਹਿਣ ਲੱਗ ਪਈ। ਰਾਤ ਨੂੰ ਨਸੀਬ ਕੌਰ ਉਸ ਕੋਲ ਜਾ ਕੇ ਪੈ ਜਿਆ ਕਰੇ। ਨਿੱਕੀ ਨੇ ਸੁਖਦੇਵ ਦਾ ਬਾਹਰਲੇ ਘਰੇ ਜਾਣਾ ਵੀ ਬੰਦ ਕਰ ਦਿੱਤਾ। ਨਸੀਬ ਕੌਰ ਹੀ ਜਸਵੀਰ ਨੂੰ ਰਾਸ਼ਨ ਪਾਣੀ ਦੇ ਆਉਂਦੀ ਤੇ ਜਸਵੀਰ ਵਿਚਾਰੀ ਦਿਨ ਕੱਟੀ ਕਰ ਰਹੀ ਸੀ। ਇੱਧਰ ਨਿੱਕੀ ਦੀ ਸਿਹਤ ਦਿਨੋਂ-ਦਿਨ ਘਟਣ ਲੱਗੀ। ਸੁਖਦੇਵ ਨਿੱਕੀ ਨੂੰ ਬਹੁਤ ਸਾਰੇ ਡਾਕਟਰਾਂ ਦੇ ਲੈ ਗਿਆ, ਪਰ ਉਹ ਠੀਕ ਨਾ ਹੋਈ। ਇੱਕ ਦਿਨ ਕਿਸੇ ਦੇ ਦੱਸ ਪਾਉਣ 'ਤੇ ਸੁਖਦੇਵ ਨਿੱਕੀ ਨੂੰ ਲੈ ਕੇ ਦਿੱਲੀ ਦੇ ਵੱਡੇ ਹਸਪਤਾਲ ਗਿਆ। ਨਿੱਕੀ ਨੂੰ ਡਾਕਟਰਾਂ ਨੇ ਕੈਂਸਰ ਦੱਸਿਆ। ਸਭ ਇਹੀ ਗੱਲਾਂ ਕਰ ਰਹੇ ਸੀ ਕਿ ਉਸ ਭਗਤਣੀ ਦਾ ਸਰਾਪ ਲੱਗ ਗਿਆ। ਹੁਣ ਨਿੱਕੀ ਦੀ ਸਿਹਤ ਦਿਨੋਂ-ਦਿਨ ਡਿੱਗ ਰਹੀ ਸੀ। ਜਦੋਂ ਗੁਆਂਢਣਾਂ ਨਿੱਕੀ ਦਾ ਹਾਲ-ਚਾਲ ਪੁੱਛਦੀਆਂ ਜਾਂ ਦੱਸਦੀਆਂ ਤਾਂ ਜਸਵੀਰ ਦੇ ਢਿੱਡ ਵਿੱਚ ਹੌਲ ਉੱਠਦਾ ਕਿ ਉਹ ਨਿੱਕੀ ਨੂੰ ਮਿਲ ਕੇ ਆਵੇ, ਪਰ ਵਿਚਾਰੀ ਕਲੇਸ਼ ਤੋਂ ਡਰਦੀ ਜਾਂਦੀ ਨਾ। ਨਿੱਕੀ ਹੁਣ ਸਾਹਾਂ 'ਤੇ ਸੀ। ਇੱਕ ਦਿਨ ਸੁਖਦੇਵ ਨੂੰ ਹੌਲੀ-ਹੌਲੀ ਕਹਿਣ ਲੱਗੀ, "ਜੇ ਤੁਸੀਂ ਜਸਵੀਰ ਭੈਣ ਨੂੰ ਸੱਦ ਲਿਆਓ।" ਸੁਖਦੇਵ ਨੇ ਮੁੰਡਾ ਭੇਜ ਕੇ ਜਸਵੀਰ ਸੱਦ ਲਈ। ਨਿੱਕੀ ਨੂੰ ਵੇਖ ਕੇ ਜਸਵੀਰ ਬੋਲੀ, "ਨਿੱਕੀ, ਠੀਕ ਆਂ ਤੂੰ?" ਨਿੱਕੀ ਨੇ ਥੋੜ੍ਹੀਆਂ ਜਿਹੀਆਂ ਅੱਖਾਂ ਪੁੱਟੀਆਂ ਤੇ ਬੋਲੀ, "ਤੂੰ ਆ ਗਈ ਭੈਣੇ, ਮੈਂ ਤੈਨੂੰ ਹੀ ਉਡੀਕਦੀ ਸੀ। ਮੇਰਾ ਦਰਸ਼ਨ ਅੱਜ ਤੋਂ ਤੇਰਾ ਪੁੱਤ ਆ।" ਜਸਵੀਰ ਭੁੱਬੀਂ ਰੋ ਰਹੀ ਸੀ। ਨਿੱਕੀ ਨੇ ਲੰਬਾ ਹਟਕੋਰਾ ਲਿਆ ਤੇ ਦੂਸਰੀ ਦੁਨੀਆਂ ਵਿੱਚ ਚਲੀ ਗਈ ਅਤੇ ਜਾਂਦੀ-ਜਾਂਦੀ ਆਪਣੇ ਪੁੱਤਰ ਦੀ ਬਾਂਹ ਜਸਵੀਰ ਨੂੰ ਫੜਾ ਕੇ ਆਪਣੀ ਭੈਣ ਨਾਲ ਸਮਝੌਤਾ ਕਰ ਗਈ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਆਪਣੀ ਇਹ ਕਹਾਣੀ, ਤੁਸੀਂ comment ਕਰਕੇ ਜ਼ਰੂਰ ਦੱਸਣਾ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।